ਸਾਰੇ ਦਰਸ਼ਕਾਂ ਨੂੰ ਜਾਣ ਕੇ ਜਿਹੜੀ ਬੜੀ ਖੁਸ਼ੀ ਹੋਵੇਗੀ ਕਿ ਸਰਦੂਲਗੜ੍ਹ ਤੋਂ ਦੁਆਰਕਾ ਲਈ ਇੱਕ ਬੱਸ ਹੈ ਜਿਹੜੀ ਰਵਾਨਾ ਹੋ ਰਹੀ ਹੈ। ਇਸ ਦੇ ਵਿੱਚ ਵਿਸਤਾਰਪੂਰਵਕ ਜਾਣਕਾਰੀ ਜਿਹੜੀ ਲੈਣ ਵਾਸਤੇ ਆਪਣੇ ਇੱਥੇ ਮੈਂਬਰ ਮੌਜੂਦ ਨੇ, ਆਪਾਂ ਉਹਨਾਂ ਤੋਂ ਪੁੱਛਣ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਬੋਬੀ ਸਿੰਗਲਾ ਜੀ।
ਜਿਹੜੀ ਬੱਸ ਜਾ ਰਹੀ ਹੈ ਜੀ, ਉਸ ਵਾਸਤੇ ਕੀ ਡਿਟੇਲ ਹੈ ਪੂਰੀ, ਸਾਰੇ ਦਰਸ਼ਕਾਂ ਨਾਲ ਸਾਂਝੀ ਕਰੋ।
ਸਾਰੇ ਪ੍ਰਭੂ ਪ੍ਰੇਮੀਆਂ ਨੂੰ ਜੈ ਸ਼੍ਰੀ ਸ਼ਾਮ ਤੇ ਬੇਨਤੀ ਕਰਦੇ ਹਾਂ ਅਸੀਂ ਸਰਦੂਲਗੜ੍ਹ ਤੋਂ ਦੁਆਰਕਾ ਜੀ, ਇਹ ਬੱਸ ਦਾ ਰੂਟ ਹੈ ਜੀ, ਏਸੀ ਬੱਸ ਯਾਤਰਾ ਜੇ ਪੁਸ਼ਕਰ, ਸੇਠ ਸਵਾਰਿਆ, ਉਦੈਪੁਰ, ਸੋਮਨਾਥ, ਸਦਾਮਪੁਰੀ, ਦੁਆਰਕਾ, ਬੈਟ ਦੁਆਰਕਾ, ਗੋਪੀ ਤਲਾਬ, ਨਗਵੇਸ਼ਵਰ, ਅੰਬਾ ਜੀ, ਨਾਦੋਦਾਰਾ, ਪਾਣੂ, ਸ਼ਿਆਮ ਤੋਂ ਵਾਪਸੀ ਹੁੰਦੀ ਹੋਈ ਸਾਲਾਸਰ। ਇਹ ਜੀ 7/2/2024 ਤੋਂ ਰਵਾਨਗੀ ਹੋ ਰਹੀ ਹੈ ਇਹਦੀ ਹਨੂੰਮਾਨ ਮੰਦਿਰ ਤੋਂ ਜੀ।
ਠੀਕ ਹੈ।
ਠੀਕ ਹੈ ਜੀ। ਵਾਪਸੀ ਹੈ ਜੀ 15/2/2024, ਦਿਨ ਵੀਰਵਾਰ, ਯਾਨੀ ਕਿ ਬੁੱਧਵਾਰ ਨੂੰ ਚੱਲਣਾ ਹੈ ਤੇ ਹਫਤੇ ਬਾਅਦ ਵੀਰਵਾਰ ਨੂੰ ਵਾਪਸੀ ਹੈ ਜੀ। ਬ੍ਰੇਕਫਾਸਟ, ਡਿਨਰ ਇਹਦੇ ਨਾਲ ਹੋਊਗਾ ਜੀ, ਬਿਲਕੁਲ ਫ੍ਰੀ। ਬੱਸ ਕਿਰਾਇਆ 14,200 ਰੁਪਿਆ ਜੀ।
ਠੀਕ ਹੈ।
ਠੀਕ ਹੈ ਜੀ। ਹਾਂਜੀ, ਜਿਹਨੇ ਵੀ ਕੋਈ ਬੁਕਿੰਗ ਕਰਾਉਣੀ ਹੈ, ਉਹ ਆਹ ਨੰਬਰਾਂ ਤੇ ਸੰਪਰਕ ਕਰ ਸਕਦਾ ਜੀ। ਸੋਮਨਾਥ ਜੀ, ਨੰਬਰ ਨੋਟ ਕਰੋ ਜੀ, 88474 25018 ਜੀ। ਰੀਟਾ ਭੱਠੇ ਵਾਲਾ ਜੀ, 9417405458 ਜੀ। ਅਸ਼ਵਨੀ ਕੁਮਾਰ ਆਸ਼ੂ ਜੀ, 98552 80706 ਜੀ। ਇਹ ਨੰਬਰਾਂ ਤੇ ਕੰਟੈਕਟ ਕਰਕੇ ਬੁਕਿੰਗ ਕਰਾ ਸਕਦੇ ਹੋ। ਬਹੁਤ ਵਧੀਆ ਰੂਟ ਇਹ ਲਵਾਉਂਦੇ ਆ। ਪਹਿਲਾਂ ਵੀ ਇੱਕ ਰੂਟ ਗਿਆ ਸੀ ਇਹਨਾਂ ਦਾ ਤੇ ਨੇਪਾਲ ਕੰਨੀ, ਸਾਰੇ ਸ਼ਹਿਰ ਨਿਵਾਸੀਆਂ ਨੇ ਆ ਕੇ ਬਹੁਤ ਪ੍ਰਸ਼ੰਸਾ ਕੀਤੀ। ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਹ ਨੰਬਰ ਤੁਹਾਨੂੰ ਦੇ ਤੇ, ਇਹ ਤੇ ਸੰਪਰਕ ਕਰ ਸਕਦੇ ਹੋ ਜਾਣ ਲਈ। ਕੁਝ ਸੀਟਾਂ ਬਾਕੀ ਹੈ, ਬੁਕਿੰਗ ਜਲਦੀ ਤੋਂ ਜਲਦੀ ਕਰਾਓ। ਬਹੁਤ ਬਹੁਤ ਧੰਨਵਾਦ ਜੀ।
ਇਹਦੀ ਬੱਸ ਦੇ, ਚਲੋ ਆਪਾਂ ਡਿਨਰ ਵਗੈਰਾ ਦੀ ਤਾਂ ਗੱਲਬਾਤ ਹੋ ਗਈ, ਖਾਣਾ ਪੀਣਾ ਜਿਹੜਾ ਵਿੱਚ ਹੈ, ਤੇ ਰਿਹਾਇਸ਼ ਦਾ ਕਿਵੇਂ ਕਰੋਗੇ?
ਰਿਹਾਇਸ਼ ਰੂਮ ਵਿੱਚ ਹੈ ਜੀ, ਪੂਰੇ ਫੈਸਿਲਿਟੀ ਰੂਮ ਹੈ ਜੀ ਵਧੀਆ। ਪਹਿਲਾਂ ਵੀ ਅਸੀਂ ਜਾ ਕੇ ਆਏ ਹਾਂ ਇਹਨਾਂ ਨਾਲ, ਬਹੁਤ ਵਧੀਆ ਮਤਲਬ ਉਹ ਕਰਦੇ ਆ ਜੀ। ਕੋਈ ਇਹਨਾਂ ਨੂੰ ਇਹ ਨਹੀਂ ਦੇਖਦੇ ਵੀ ਸਾਨੂੰ ਘਾਟਾ ਵਾਧਾ। ਪਿਛਲੇ ਗੇੜੇ ਮੈਨੂੰ ਸੁਣਨ ਚ ਆਈ, ਇਹਨਾਂ ਨੂੰ ਆਪਦੇ ਪੱਲੋਂ ਰੁਪਈਏ ਪਏ ਸੀਗੇ, ਇਹਨਾਂ ਨੇ ਆਪਦੇ ਪੱਲੋਂ ਰੁਪਈਏ ਪਾ ਕੇ ਪੂਰੀ ਫੈਸਿਲਿਟੀ ਦਿੱਤੀ।
ਇਹਦੇ ਵਿੱਚ ਕੌਣ ਜਾ ਸਕਦਾ ਜਾਂ ਬੱਚੇ ਦੀ ਟਿਕਟ ਦਾ ਕੀ ਪ੍ਰਬੰਧ ਹੈ ਤੇ ਫੈਮਿਲੀ ਜਾ ਸਕਦੀ ਹੈ ਜਾਂ ਜੈਂਟਸ ਜਾਂ ਲੇਡੀਜ਼, ਉਹ ਕਿਵੇਂ?
ਲੇਡੀ, ਜੈਂਟਸ, ਫੈਮਿਲੀ ਸਭ ਕੁਝ ਜਾ ਰਹੇ ਆ ਜੀ। 5 ਸਾਲ ਤੋਂ ਛੋਟੇ ਬੱਚੇ ਦੀ ਟਿਕਟ ਨਹੀਂ ਲੱਗਦੀ ਜੀ।
5 ਸਾਲ ਤੋਂ ਘੱਟ ਫ੍ਰੀ?
ਹਾਂਜੀ।
ਉਸ ਤੋਂ ਉੱਪਰ ਲੱਗੂ?
ਉਸ ਤੋਂ ਉੱਪਰ ਲੱਗੂਗੀ ਜੀ।
ਠੀਕ ਹੈ, ਬਹੁਤ ਵਧੀਆ ਗੱਲ ਹੈ। ਤੇ ਹੋਰ ਕੋਈ ਇਸ ਵਾਸਤੇ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਾਣਕਾਰੀ ਲੈ ਸਕਦੇ ਹੋ ਜਾਂ ਦਿੱਤੇ ਗਏ ਨੰਬਰਾਂ ਦੇ ਉੱਪਰ ਫੋਨ ਕਰਕੇ ਜਿਹੜੀ ਜਾਣਕਾਰੀ ਲੈ ਸਕਦੇ ਹੋ ਤੇ ਆਪਣੀਆਂ ਟਿਕਟਾਂ ਜਿਹੜੀਆਂ ਬੁੱਕ ਕਰਵਾ ਸਕਦੇ ਹੋ। ਕਿੰਨੀਆਂ ਸਵਾਰੀਆਂ, ਕਿਉਂਕਿ ਇਹ ਜਿਹੜੀਆਂ ਸੀਟਾਂ ਨੇ ਲਿਮਟਿਡ ਸੀਟਾਂ ਨੇ ਤੇ ਇਹ ਜਦੋਂ ਬੁੱਕ ਹੋ ਜਾਣ ਤਾਂ ਉਸ ਤੋਂ ਬਾਅਦ ਸਿਫਾਰਸ਼ਾਂ ਕਰਾਉਣ ਦਾ ਜਾਂ ਮਿੰਨਤਾਂ ਕਰਨ ਦਾ ਸ਼ਾਇਦ ਕੋਈ ਫਾਇਦਾ ਨਾ ਹੋਵੇ। ਤਾਂ ਇਸ ਨਾਲ ਹੀ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।